ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਇੱਕ ਵੱਡਾ ਧਮਾਕਾ ਹੋਇਆ ਹੈ। ਸੂਬੇ ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ akalidal ਦੇ ਸੀਨੀਅਰ ਆਗੂ ਅਨਿਲ ਜੋਸ਼ੀ ਨੇ ਰਸਮੀ ਤੌਰ ਦੇ ਉੱਪਰ congress ਪਾਰਟੀ ਦਾ ਹੱਥ ਫੜ ਲਿਆ। ਉਹਨਾਂ ਦੀ ਸ਼ਮੂਲੀਅਤ ਨੂੰ ਖਾਸ ਤੌਰ ਤੇ ਮਾਝਾ ਖੇਤਰ ਦੇ ਵਿੱਚ congress ਲਈ ਇੱਕ ਵੱਡੀ ਤੇ ਮਹੱਤਵਪੂਰਨ ਹੁਲਾਰਾ ਜਿਹੜਾ ਉਹ ਮੰਨਿਆ ਜਾ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਹੋਏ ਇੱਕ ਸਾਦੇ ਪਰ ਅਹਿਮ ਸਮਾਗਮ ਦੇ ਦੌਰਾਨ ਜੋਸ਼ੀ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਉਣ ਦੇ ਲਈ congress ਦੇ ਵੱਡੇ ਆਗੂ ਮੌਜੂਦ ਰਹੇ। ਜਾਣਕਾਰੀ ਦੇ ਮੁਤਾਬਕ ਅਨਿਲ ਜੋਸ਼ੀ ਦੇ congress ਵਿੱਚ ਸ਼ਾਮਿਲ ਹੋਣ ਤੋਂ ਬਾਅਦ ਹੁਣ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਪਾਰਟੀ ਉਹਨਾਂ ਨੂੰ ਤਰਨਤਾਰਨ ਤੋਂ ਵਿਧਾਨ ਸਭਾ ਜਿਮਨੀ ਚੋਣ ਦੇ ਲਈ ਉਮੀਦਵਾਰ ਵਜੋਂ ਉਤਾਰ ਸਕਦੀ ਹੈ।
ਮਤਲਬ ਮੈਂ ਉਦੋਂ ਤੇ ਹਾਲੇ ਗੱਲਬਾਤ ਕਰਨ ਗਿਆ ਸੀ, ਪਰ ਮੈਂ ਉਸ ਤੋਂ ਬਾਅਦ ਕੋਈ ਮੇਰੇ ਕੋਲ ਕਿੰਤੂ ਪਰੰਤੂ ਕੋਈ ਸ਼ਬਦ ਹੈ ਹੀ ਨਹੀਂ ਸੀ ਕਹਿਣ ਵਾਲਾ ਕਿ ਮੈਂ ਹਾਲੇ ਕਿ ਰਾਜਾ ਜੀ ਨੇ ਵੀ ਗੱਲ ਕੀਤੀ ਵੀ ਗੱਲ ਕਰ ਲਓ, ਕੋਈ ਕਰਨੀ। ਮੈਂ ਕਿਹਾ ਜਿਸ ਤਰ੍ਹਾਂ ਇਹ ਮਿਲੇ ਆ, ਜੋ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ, ਮੇਰੀ ਮੇਰਾ ਖਿਆਲ ਗੱਲ ਕਰਨ ਦੀ ਕੋਈ ਐਡੀ ਲੰਬੀ ਚੌੜੀ ਜ਼ਰੂਰਤ ਹੈ ਹੀ ਨਹੀਂ। ਬਾਕੀ ਅਸੀਂ ਇਨਫਾਰਮਲ ਗੱਲਾਂ ਬਹੁਤ ਸਾਰੀਆਂ ਕੀਤੀਆਂ। ਮੈਂ ਲੀਡਰਸ਼ਿਪ ਦਾ, ਸਾਰੀ ਪੰਜਾਬ ਦੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, rajawarring ਜੀ, ਸਾਰੇ ਬੈਠੇ ਆ, ਸਿੰਗਲਾ ਜੀ ਬੈਠੇ ਆ, ਔਜਲਾ ਸਾਹਿਬ ਸਾਡੇ ਭਰਾ, ਸੋਨੀ ਸਾਹਿਬ ਬੈਠੇ ਆ, ਜਿੰਨੇ ਵੀ ਲੀਡਰਸ਼ਿਪ ਹੈ, ਨਾਵਾਂ ਦੀ ਤਫਸੀਲ 'ਚ ਨਾ ਜਾਵਾਂ। ਸਭ ਦਾ, ਸਾਰੀ congress ਕਮੇਟੀ, ਸਾਰੇ ਐਮਐਲਏ ਸਾਹਿਬਾਨ, ਪੂਰਵ ਮੰਤਰੀ, ਐਮਐਲਏ, ਅਸੀਂ ਕੁਲੀਗ ਹੀ ਰਹੇ ਹਾਂ, ਬੜੇ ਯਾਰਾਂ ਦੋਸਤਾਂ ਵਾਂਗੂ ਚੰਗੇ ਮਾਹੌਲ 'ਚ ਰਹੇ। ਬਿਨਾਂ ਸ਼ੱਕ ਮੈਂ ਦੂਸਰੀ ਪਾਰਟੀ 'ਚ ਸੀ, ਪਰ ਮੈਨੂੰ ਪਤਾ ਵਾ ਚੀਮਾ ਸਾਹਿਬ ਤੁਸੀਂ ਦੱਸ ਸਕਦੇ, ਸਾਰੇ ਗਿੱਲ ਸਾਹਿਬ ਬੈਠੇ ਆ, ਤੇ ਮੈਨੂੰ ਕਦੀ ਲੱਗਾ ਨਹੀਂ ਸੀ ਅਸੀਂ ਕਿਤੇ ਹੋਰ ਪਾਰਟੀ ਦੇ ਵਿੱਚ ਵਿਚਰ ਰਹੇ। ਜਦੋਂ ਅਸੀਂ ਮਿਲਦੇ ਸੀ, ਭਰਾਵਾਂ ਵਾਂਗੂ, ਯਾਰਾਂ ਦੋਸਤਾਂ ਵਾਂਗੂ ਮਿਲਦੇ ਸੀ, ਤੇ ਮੈਨੂੰ ਇਹਨਾਂ ਨੂੰ ਵੀ ਕਦੀ ਫੀਲ ਨਹੀਂ ਹੋਇਆ ਕਿ ਕਿਸੇ ਹੋਰ ਸਰਕਾਰ ਦੇ ਕੋਲ ਜਾ ਰਹੇ ਕੰਮ ਵਾਸਤੇ। ਇਸ ਕਰਕੇ ਮੈਨੂੰ ਕਦੀ ਇਹ ਔਡ ਨਹੀਂ ਫੀਲ ਹੋਇਆ। ਮੈਂ ਸਭ ਤੋਂ ਸਾਰੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਕੀ ਤਾਂ ਤੁਸੀਂ ਸਵਾਲ ਹੀ ਕਰੋਗੇ। ਅੱਜ ਦੀ ਦਿਨ ਤੇ ਮੈਂ ਧੰਨਵਾਦ ਕਰਦਾ, ਜੋ ਜੋ ਪਾਰਟੀ ਦੀ ਜੋ ਨੀਤੀਆਂ ਆਉਣਗੀਆਂ, ਜੋ ਮੈਂ ਸਮਝੂੰਗਾ, ਜਿਸ ਤਰ੍ਹਾਂ ਦਾ ਵੀ ਕੰਮ ਦੇਣਗੇ, ਕਿਉਂਕਿ ਮੈਂ ਵਰਕਰ ਰਿਹਾ। ਮੈਂ ਤਕਰੀਬਨ ਸੰਗਠਨ 'ਚ ਤੇ ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਦਸ ਸਾਲ ਸਰਕਾਰ 'ਚ, ਬਾਕੀ ਤਕਰੀਬਨ ਪੈਂਤੀ ਸਾਲ ਮੈਂ ਕੰਮ ਕੀਤਾ ਤੇ ਅਣਥੱਕ ਅਠਾਰਾਂ ਅਠਾਰਾਂ ਘੰਟੇ ਕੰਮ ਕੀਤਾ। ਮੈਨੂੰ ਕੰਮ ਜਿਹੜਾ ਵਾ ਨਾ, ਉਹ ਹੀ ਮੇਰੀ ਸਮਝ ਲਓ ਐਨਰਜੀ ਵੀ ਹੈ। ਜਿਸ ਤਰ੍ਹਾਂ ਮੈਂ ਤਾਂ ਸਟਕ ਹੋ ਇੱਕ ਸਾਲ ਤੋਂ ਇੱਕ ਸਾਲ ਤੋਂ ਮੈਂ ਕਿਸੇ ਪਾਰਟੀ 'ਚ ਨਹੀਂ ਹਾਂ, ਮੈਂ ਰਿਜ਼ਾਈਨ ਕਰਤਾ ਸੀ ਸ਼੍ਰੋਮਣੀ akalidal ਤੋਂ ਤਕਰੀਬਨ ਸਾਲ ਪਹਿਲਾਂ, ਤੇ ਮੈਂ ਐਂ ਲੱਗਦਾ ਜਿਸ ਤਰ੍ਹਾਂ ਮੇਰੀ ਮਤਲਬ ਮੈਂ ਵੀਕ ਹੋ ਰਿਹਾ। ਮੇਰੀ ਐਨਰਜੀ ਜਿਹੜਾ ਵਾ ਉਹ ਲੋਕਾਂ ਦੀ ਸੇਵਾ ਤੇ ਕੰਮ ਆ। ਮੈਨੂੰ ਇਸ ਕਰਕੇ ਇਹ ਅੱਜ ਫੇਰ ਇੱਕ ਹੋਰ ਬਹੁਤ ਵੱਡੀ ਐਨਰਜੀ ਹੋਈ ਹੈ ਕਿ ਪਾਰਟੀ ਨੇ ਬਹੁਤ ਸਤਿਕਾਰ ਦੇ ਕੇ, ਸਾਰੀ ਲੀਡਰਸ਼ਿਪ ਨੇ ਬਹੁਤ ਇੱਜ਼ਤ ਦੇ ਨਾਲ, ਬਹੁਤ ਮਾਣ ਦੇ ਨਾਲ, ਬੜੇ ਪਿਆਰ ਦੇ ਨਾਲ, ਕਿਉਂਕਿ ਮੈਂ ਜੁਆਇਨ ਕਰਨ ਤੋਂ ਪਹਿਲਾਂ ਵੀ ਪੰਜਾਬ ਦੀ ਸਾਰੀ ਲੀਡਰਸ਼ਿਪ ਨਾਲ, ਭਾਵੇਂ ਉਹ ਸੁੱਖੀ ਰੰਧਾਵਾ ਜੀ ਸੀ, ਸਰਕਾਰੀਆ ਸਾਹਿਬ ਆ, ਭਾਵੇਂ ਤ੍ਰਿਪਤ ਜੀ ਸੀਗੇ, ਪ੍ਰਤਾਪ ਜੀ ਬਾਜਵਾ ਜੀ, ਸਾਰੇ ਸਾਡੇ ਵੱਡੇ ਭਰਾ ਵਾ, ਸੋਨੀ ਸਾਹਿਬ, ਕੋਈ ਵੀ ਐਸਾ, ਔਜਲਾ ਸਾਹਿਬ, ਸਭ ਨੇ ਮੈਂ ਗੱਲ ਕੀਤੀ ਤੇ ਕਿਸੇ ਨੇ ਵੀ ਇਹ ਨਹੀਂ ਆਖਿਆ। ਉਹਨਾਂ ਨੇ ਸਾਰਿਆਂ ਨੇ ਵਾਰਮ welcome ਕੀਤਾ, ਦਿਲੋਂ ਕਿਹਾ ਵੀ ਆਪਾਂ ਇਕੱਠੇ ਹੋਈਏ, ਆਓ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਸਵਾਲ ਕਰੋ, ਫਿਰ ਮੈਂ ਜੀ ਬੁਲਾਉਣਾ ਤੁਹਾਨੂੰ।
ਸਵਾਲ ਕਰ ਲਓ, ਦੱਸੋ।
ਇੱਕ ਸਵਾਲ ਕਰ ਲਓ ਫਿਰ।
ਦੇਖੋ, ਮੇਰੀ ਵਿਚਾਰਧਾਰਾ ਸ਼ੁਰੂ ਤੋਂ, ਮੈਂ ਕਿਸੇ ਪਾਰਟੀ 'ਚ ਰਿਹਾ, ਮੈਂ ਸੈਕੂਲਰਿਜ਼ਮ ਦਾ ਹਾਮੀ ਰਿਹਾ। ਮੈਂ ਚੌਵੀ ਸਾਲ ਦੀ ਉਮਰ ਤੱਕ ਪਿੰਡ ਦੇ ਵਿੱਚ ਬਤੀਤ ਕੀਤੀ ਆਪਣੀ। ਸਾਡਾ ਛੋਟਾ ਜਿਹਾ ਪਿੰਡ ਸੰਘੇ ਤਰਨਤਾਰਨ ਦੇ ਲਾਗੇ, ਜ਼ਿਮੀਂਦਾਰਾ ਵੀ ਕੀਤਾ। ਮੇਰੇ ਫਾਦਰ ਟੀਚਰ ਸੀ, ਅੱਤਵਾਦ ਤੇ ਗੋਲੀ ਨਾਲ ਉਹ ਸ਼ਹੀਦ ਹੋਏ।
ਦਸ ਮਿੰਟ ਮੀਟਿੰਗ ਨੀਚੇ ਨੀਚੇ
ਤੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਾਡੇ ਸੀ ਯਾਰ ਦੋਸਤ ਵੀ ਸੀ ਸਾਰੇ, ਹਰ ਵਰਗ, ਹਰ ਕਮਿਊਨਿਟੀ ਦੇ ਸੀਗੇ।
ਚਾਰ ਜਿਹਦੇ ਰਹਿ ਗਏ ਸੀ ਦਸ ਮਿੰਟ।
ਸਾਨੂੰ ਕਦੀ ਫੀਲ ਨਹੀਂ ਸੀ ਹੋਇਆ ਕੌਣ ਹਿੰਦੂ ਆ, ਕੌਣ ਸਿੱਖ ਹੈ, ਕੌਣ ਬੀਸੀ ਹੈ, ਕੌਣ ਐਸਸੀ ਹੈ। ਤੇ ਮੈਂ ਜੇ ਇਸੇ ਕਰਕੇ ਮੈਂ ਪਹਿਲਾਂ ਦੱਸਿਆ ਵੀ ਜਦੋਂ ਮੈਂ ਸਰਕਾਰ 'ਚ ਵੀ ਸੀ ਨਾ, ਉਸ ਵੇਲੇ ਵੀ ਅੱਜ ਤੱਕ ਪੂਰੇ ਪੰਜਾਬ 'ਚ ਮੈਂ ਦਾਅਵਾ ਕਰ ਰਿਹਾ ਪ੍ਰੈਸ ਦੇ ਸਾਹਮਣੇ, ਕੋਈ ਇੱਕ ਬੰਦਾ, ਵਰਕਰ, ਲੀਡਰ ਇਹ ਕਹਿ ਦੇ ਕਿ ਮੇਰੇ ਆਫਿਸ ਜਾਂ ਮੇਰੇ ਇੱਥੇ ਸਰਕਾਰੀ ਆਫਿਸ ਜਾਂ ਅੰਮ੍ਰਿਤਸਰ ਕੋਈ ਆਇਆ ਤਾਂ ਮੈਂ ਉਹਨੂੰ ਪੁੱਛਿਆ ਵੀ ਪਹਿਲਾਂ ਪਾਰਟੀ ਦੱਸ ਤੇ ਫੇਰ ਕੰਮ ਕਰੂੰ। ਇੱਕ ਦੇਖੋ, ਇਹ ਕੋਈ ਚੈਨਲ ਛੋਟਾ ਨਹੀਂ ਕਰਦਾ, ਸਭ ਕਰਦੇ ਆ, ਇਹ ਫਲਾਨੀ ਪਾਰਟੀ ਦਾ ਫਲਾਨੀ। ਇੱਕ ਵੀ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨੂੰ ਪੁੱਛਿਆ ਤੇਰੀ ਪਹਿਲਾਂ ਪਾਰਟੀ ਦੱਸ ਫਿਰ ਕੰਮ ਕਰੂੰਗਾ। ਮੈਂ ਪਾਰਟੀਆਂ ਤੋਂ ਉੱਪਰ, ਜਾਤ ਧਰਮ ਤੋਂ ਉੱਪਰ ਉੱਠ ਕੇ ਕੰਮ ਕੀਤਾ, ਇਹੀ ਮੇਰਾ ਤਰੀਕਾ। ਤੇ ਮੈਨੂੰ ਲੱਗਾ ਵੀ ਇਸ ਤੋਂ ਬਾਅਦ ਜਦੋਂ ਮੈਂ ਸਾਰਾ ਇਹ ਦੁਬਾਰਾ ਇਹ ਹੁਣ congress ਜੁਆਇਨ ਕਰ ਰਿਹਾ, ਕਿਉਂਕਿ bjp ਨੇ ਤਾਂ ਮੈਨੂੰ ਪਾਰਟੀ ਚੋਂ ਕੱਢਿਆ ਸੀ, ਉਹ ਵੀ ਕਿਸਾਨਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਜੋ ਧੱਕਾ ਹੋ ਰਿਹਾ ਸੀ ਜਾਂ ਜੋ ਉਹਨਾਂ ਦੇ ਉੱਤੇ ਥੋਪੇ ਜਾ ਰਹੇ ਸੀ ਉਹ ਕ੍ਰਿਸ਼ੀ ਕਾਨੂੰਨ, ਮੈਂ ਅਸਲੀਅਤ ਦੱਸੀ ਸੀ ਪਾਰਟੀ ਨੂੰ ਕਿ ਤੁਹਾਨੂੰ ਪਾਰਟੀ ਦੇ ਲੀਡਰ ਜਿਹੜੇ ਗੁੰਮਰਾਹ ਕਰ ਰਹੇ ਵੀ ਬਹੁਤ ਸਾਰੇ ਸਾਡੇ ਨਾਲ ਆ ਰਹੇ ਆ, ਬਹੁਤ ਅਸੈਪਟ ਕਰ ਰਹੇ ਆ, ਬੜਾ ਹੁਲਾਰਾ ਵਾ, ਇਹ ਝੂਠ ਬੋਲ ਰਿਹਾ। ਦਿੱਲੀ ਵੀ ਗਿਆ ਮੈਂ। ਫਿਰ ਜਦੋਂ ਕਿਤੇ ਮੇਰੀ ਸੁਣਵਾਈ ਨਹੀਂ ਹੋਈ ਤੇ ਫਿਰ ਮੈਂ ਉੱਠ ਕੇ, ਸਾਰੀ ਮੀਡੀਆ ਨੂੰ ਪਤਾ ਹੋਊਗਾ, ਫਿਰ ਮੈਂ ਵੋਕਲ ਹੋਇਆ ਪਾਰਟੀ ਦੀ ਇਸ ਤਰ੍ਹਾਂ ਦੀ ਮੀਟਿੰਗ 'ਚ ਵੀ ਇਹ ਠੀਕ ਨਹੀਂ ਗਾ, ਪੰਜਾਬ ਨਾਲ ਖੜੇ ਹੋਣਾ ਚਾਹੀਦਾ ਸਾਨੂੰ। ਅਸੀਂ ਪੰਜਾਬੀ ਆ, ਅਸੀਂ ਕਿਸਾਨ ਆ, ਕੋਈ ਵੀ ਵਰਗ ਉਹਨਾਂ ਬਿੱਲਾਂ ਦੇ ਹੱਕ 'ਚ ਨਹੀਂ ਗਾ। ਇੱਕ ਪਾਸੇ ਸਿਰਫ bjp ਆ, ਬਾਕੀ ਸਾਰੇ ਇੱਕ ਪਾਸੇ, ਵਪਾਰੀ, ਕਿਸਾਨ, ਪਾਰਟੀਆਂ ਸਾਰੀਆਂ। ਤੇ ਉਹਨਾਂ ਨੇ ਇਹ ਗੱਲ ਮੈਨੂੰ ਉਹਨਾਂ ਨੂੰ ਚੰਗੀ ਨਹੀਂ ਲੱਗੀ, ਮੈਨੂੰ ਪਾਰਟੀ ਚੋਂ ਕੱਢਤਾ ਉਹਨਾਂ ਛੇ। ਫਿਰ ਮੈਂ ਛੇ ਮਹੀਨੇ ਤਕਰੀਬਨ ਕਿਸੇ ਬਗੈਰ ਪਾਰਟੀ ਤੋਂ ਰਿਹਾ। ਫਿਰ ਚਲੋ ਸੰਪਰਕ ਹੋਇਆ, ਮੈਂ ਬਾਦਲ ਸਾਹਿਬ ਦੀ ਸੋਚ ਵੇਖੀ ਸੀ ਚਲੋ, ਪਰ ਉਸ ਤੋਂ ਬਾਅਦ ਮੈਂ ਜਦੋਂ ਅਕਾਲੀ ਦਲ 'ਚ ਚਲੇ ਗਿਆ ਸਾਰੇ ਇਸ ਤਰ੍ਹਾਂ ਵੀ ਚਲੋ ਫਿਰ ਉਹ ਫੈਮਿਲੀ ਨੂੰ ਥੋੜਾ ਜਿਹਾ ਔਡ ਲੱਗਦਾ ਹੁੰਦਾ ਵੀ ਦੂਸਰੇ ਇੱਕਦਮ ਦੂਸਰੀ ਪਾਰਟੀ ਇਕੱਠੇ ਰਹੇ ਆ, ਕੈਬਨਿਟ 'ਚ ਇਕੱਠੇ bjp ਅਕਾਲੀ ਰਹੇ ਆ। ਪਰ ਉੱਥੇ ਵੀ ਜਦੋਂ ਕੈਬ- ਅਸੀਂ ਕੋਰ ਕਮੇਟੀ ਦੀਆਂ, ਕਿਉਂਕਿ ਸਾਰੀਆਂ ਹਾਈ ਪਾਵਰ ਕਮੇਟੀਆਂ ਪਾਰਟੀ ਜਿਹੜੀਆਂ ਹੁੰਦੀਆਂ ਉਹਨਾਂ 'ਚ ਮੈਂ ਸੀਗਾ, ਪਰ ਮੈਂਬਰਾਂ ਦਾ ਕੁਛ ਸੁਖਬੀਰ ਨਹੀਂ ਮੈਂ ਕਹਿ ਸਕਦਾ, ਪਰ ਮੈਂ ਇਹ ਜਿਹੜੇ ਮੈਂਬਰ ਸੀਗੇ ਅਕਾਲੀ ਦਲ ਦੇ ਕੋਰ ਕਮੇਟੀ ਦੇ, ਉਹਨਾਂ ਦੇ ਵਿਚਾਰਾਂ ਦਾ ਮਤਭੇਦ ਤੇ ਮੈਨੂੰ ਐਂ ਲੱਗਦਾ ਕਿ ਮੈਂ ਜ਼ਬਰਦਸਤੀ ਬੈਠਾ ਉਹ ਜਿਹੜਾ। ਪਰ ਜਿੰਨਾ ਚਿਰ ਮੈਂ ਰਿਹਾ ਪਾਰਲੀਮੈਂਟ ਵਿੱਚ, ਵੇਖੋ bjp ਅਕਾਲੀ ਇਕੱਠੇ ਨਹੀਂ ਕਦੇ ਜਿੱਤ ਸਕੇ, ਪਰ ਪਾਰਟੀ ਨੇ ਮੈਨੂੰ ਹੁਕਮ ਲਾ ਦਿੱਤਾ ਵੀ ਲੜਨੀ ਆ। ਮੈਨੂੰ ਹੋਰ ਪਾਸਿਓਂ ਵੀ ਕਿਹਾ ਜਾ ਰਿਹਾ ਸੀ, ਸਰਕਾਰ ਜਿਹੜੀ ਇਸ ਵੇਲੇ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਸੀ, ਪਰ ਮੈਂ ਕਹਿੰਦਾ ਨਹੀਂ, ਇਸ ਟਾਈਮ ਤੇ ਨਹੀਂ ਮੈਂ ਛੱਡ ਸਕਦਾ, ਤੇ ਮੈਂ ਉਦੋਂ ਡਟ ਕੇ ਉੱਥੇ ਲੱਤ ਲਾਈ। ਪਰ ਮੈਂ ਉਸ ਤੋਂ ਬਾਅਦ ਮੈਂ ਇਹ ਸੋਚ ਲਿਆ ਵੀ ਮੇਰਾ ਇੱਥੇ ਨਹੀਂ ਸਹੀ ਜਗ੍ਹਾ, ਵੀ ਮੈਂ ਆਪਣੇ ਵਿਚਾਰ ਹੀ ਜਦੋਂ ਫਰਕ ਆ ਤੇ ਫਿਰ ਮੈਂ ਕਿਸ ਤਰ੍ਹਾਂ ਰਹਿ ਸਕਦਾ। ਤੇ ਮੈਂ ਮੈਂ ਦੇਖੋ ਜੀ, ਮੈਂ ਅੰਮ੍ਰਿਤਸਰ ਕੰਮ ਕੀਤਾ, ਗਲੀ ਗਲੀ ਕੰਮ ਕੀਤਾ, ਮੈਂ ਸ਼ਹਿਰ ਦੀ ਪੋਲਿਟਿਕਸ ਅੰਮ੍ਰਿਤਸਰ ਦੀ ਕੀਤੀ ਹੈ, ਮੈਂ ਉੱਥੋਂ ਦਾ ਵਰਕਰ, ਮੈਂ ਉੱਥੇ ਹੀ ਰਹਿਣਾ ਤੇ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਤੇ ਪੰਜਾਬ ਦੀ ਕੰਮ ਕਰਾਂਗਾ, ਜਿੱਥੇ ਪਾਰਟੀ ਜਿਹੜੀ ਹੈ ਜੋ ਕੰਪੇਨ ਦੀ ਜੋ ਮਿਹਨਤ ਕਰਨ ਦੀ ਡਿਊਟੀ ਲਾਊ, ਪਰ ਮੈਂ ਅੰਮ੍ਰਿਤਸਰ ਵਾਸਤੇ ਜਿਹੜਾ ਹੋ ਗਿਆ।
ਤਰਨਤਾਰਨ ਨਾਲ ਸੰਬੰਧ ਰੱਖਣ ਵਾਲੇ ਅਨਿਲ ਜੋਸ਼ੀ ਨੇ ਬੀਤੇ ਦਿਨੀ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ rahulgandhi ਅਤੇ congress ਦੇ ਜਨਰਲ ਸਕੱਤਰ ਕੇ ਵੇਣੂਗੋਪਾਲ ਦੇ ਨਾਲ ਮੁਲਾਕਾਤ ਵੀ ਕੀਤੀ ਸੀ। ਅਨਿਲ ਜੋਸ਼ੀ ਅਕਾਲੀ ਦਲ ਦੇ ਵਿੱਚ ਵੱਡਾ ਹਿੰਦੂ ਚਿਹਰਾ ਸਨ, ਇਸ ਲਈ ਅਕਾਲੀ ਦਲ ਦੇ ਲਈ ਇਹ ਇੱਕ ਵੱਡਾ ਝਟਕਾ ਵੀ ਮੰਨਿਆ ਜਾ ਰਿਹਾ ਹੈ। ਉਹ ਅਕਾਲੀ ਦਲ ਦੇ ਉਪ ਪ੍ਰਧਾਨ ਅਹੁਦੇ ਤੇ ਵੀ ਰਹੇ ਸਨ। ਅਕਾਲੀ ਦਲ 'ਚ ਸ਼ਾਮਿਲ ਹੋਣ ਤੋਂ ਪਹਿਲਾਂ ਅਨਿਲ ਜੋਸ਼ੀ ਭਾਜਪਾ ਦੇ ਵਿੱਚ ਸਨ। ਉਹ ਭਾਜਪਾ ਦੀ ਟਿਕਟ ਤੇ ਅੰਮ੍ਰਿਤਸਰ ਉੱਤਰੀ ਵਿਧਾਨ ਸਭਾ ਦੀ ਸੀਟ ਤੋਂ ਦੋ ਵਾਰ ਵਿਧਾਇਕ ਵੀ ਰਹਿ ਚੁੱਕੇ ਨੇ। ਜੋਸ਼ੀ ਨੇ ਅਕਾਲੀ ਦਲ ਭਾਜਪਾ ਗੱਠਜੋੜ ਦੇ ਦੌਰਾਨ ਅਕਾਲੀ ਦਲ ਭਾਜਪਾ ਸਰਕਾਰ ਦੇ ਵਿੱਚ ਮੰਤਰੀ ਦੇ ਵਜੋਂ ਸੇਵਾਵਾਂ ਵੀ ਨਿਭਾਈਆਂ। ਕਿਸਾਨ ਅੰਦੋਲਨ ਦੇ ਸਮਰਥਨ ਨੂੰ ਲੈ ਕੇ ਆਪਣੀ ਪਾਰਟੀ ਯਾਨੀ ਕਿ ਭਾਜਪਾ ਦੇ ਨਾਲ ਮਤਭੇਦਾਂ ਦੇ ਕਾਰਨ ਉਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਅਕਾਲੀ ਦਲ ਵਿੱਚ ਆਪਣੀ ਸ਼ਮੂਲੀਅਤ ਦਰਜ ਕਰਵਾਈ। ਅਨਿਲ ਜੋਸ਼ੀ, ਜੋ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਪ੍ਰਮੁੱਖ ਹਿੰਦੂ ਚਿਹਰੇ ਦੇ ਵਜੋਂ ਜਾਣੇ ਜਾਂਦੇ ਨੇ, ਦਾ ਇਹ ਤੀਜਾ ਵੱਡਾ ਸਿਆਸੀ ਪੜਾਅ ਹੈ। ਉਹ ਪਹਿਲਾਂ ਭਾਜਪਾ ਦੇ ਸੀਨੀਅਰ ਆਗੂ ਸਨ ਅਤੇ ਅੰਮ੍ਰਿਤਸਰ ਤੋਂ ਦੋ ਵਾਰ ਵਿਧਾਇਕ ਵੀ ਰਹਿ ਚੁੱਕੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਤੱਕ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਸਥਾਨਕ ਸਰਕਾਰਾਂ ਤੇ ਮੈਡੀਕਲ ਸਿੱਖਿਆ ਵਰਗੇ ਅਹਿਮ ਵਿਭਾਗਾਂ ਦੇ ਮੰਤਰੀ ਵਜੋਂ ਸੇਵਾ ਨਿਭਾਈ ਅਤੇ ਹੁਣ ਉਹ ਕਾਂਗਰਸ ਦੇ ਵਿੱਚ ਆਪਣੀ ਸੇਵਾ ਨਿਭਾਉਣਗੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।